ਇਹ ਬਾਬੇ ਨਾਨਕ ਦਾ ਲੰਗਰ ਆ ਜੀ, ਬੇਅੰਤ ਹੈ। ਬਾਬਾ ਨਾਨਕ ਬੇਅੰਤ ਆ, ਸੰਗਤ ਦੇਣ ਵਾਲੀ ਵੀ ਬੇਅੰਤ ਆ। ਤੇ ਮਹਾਰਾਜ ਨਾਲ ਸੰਗਤ ਜਦੋਂ ਅਸੀਂ ਵੰਡਦੇ ਤੇ ਹੈਗੇ ਆ, ਜਦੋਂ ਸੰਗਤ ਕੋਈ ਰਹਿ ਜਾਂਦੀ ਹੈ ਨਾ, ਉਦੋਂ ਸਾਡੇ ਮਨ 'ਚ ਹੁੰਦਾ ਵੀ ਨਹੀਂ, ਅਗਲੀ ਵਾਰੀ ਹੋਰ ਵੱਧ ਬਣਾਵਾਂਗੇ, ਅਗਲੀ ਵਾਰੀ ਹੋਰ ਬਣਾਵਾਂਗੇ। ਤੇ ਇਸ ਤਰ੍ਹਾਂ ਹੀ ਟੀਚਾ ਸਾਡਾ ਵੱਧਦਾ ਜਾਣ ਡਿਆ ਹੈ। ਦਾਸ ਦੀ ਸੰਗਤ ਨੂੰ ਸਾਦਾ ਸਹਿਯੋਗ ਆ। ਸੰਗਤ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਹੈ, ਬਹੁਤ ਸੰਗਤ ਉਤਸ਼ਾਹ ਨਾਲ ਕਰਦੀ, ਸਾਨੂੰ ਪੁੱਛਦੀ ਆ। ਸਾਡੇ ਕੋਲ ਨਹੀਂ ਵੀ ਆਇਆ, ਹੁਣ ਅੰਦਰ ਵਾਲੇ ਭਾਜੀ ਸਾਡੇ ਆਏ ਹੋਏ ਨੇ, ਇਹ ਭਾਜੀ ਸਾਡੇ ਆਏ ਨੇ, ਇਹਨਾਂ ਦੀ ਸੇਵਾ 'ਚ ਸਾਡੇ ਕੋਲ ਟਾਈਮ ਨਹੀਂ ਲੱਗਾ, ਨਹੀਂ ਜਾਇਆ ਗਿਆ। ਹੁਣ ਆਪ ਦੇਣ ਆਏ ਨੇ ਚੇਚਾ ਵੀ ਭਾਜੀ ਸਾਡਾ ਹਿੱਸਾ ਪਾਓ। ਭਾਜੀ ਨੂੰ ਕੱਢਦੇ ਨੇ ਅੱਜ ਤੋਂ ਕੋਈ ਅੱਠ ਕੁ ਦਿਨ ਹੋ ਗਏ ਨੇ ਭਾਜੀ ਕੱਢਦੇ ਆ।
ਅੱਠ ਦਿਨ ਹੋ ਗਏ ਨੇ ਤੇ ਅੱਠ ਦਿਨ, ਪੰਜ ਸੱਤ ਦਿਨ ਹੋਰ ਹਜੇ, ਇਹ ਦਿਨ ਰਾਤ ਹੀ ਚੱਲਦਾ ਹੋਏਗਾ ਕੰਮ।
ਹਾਂਜੀ ਅਜੇ ਪੰਜ ਦਿਨ ਹੋਰ ਲੱਗਣੇ ਆ ਜੀ। ਅਜੇ ਦਿਨ ਰਾਤ ਚੱਲਦਾ ਜੀ, ਮੁੜ ਕੇ ਰਾਤ ਨੂੰ ਪੈਕਿੰਗ ਦਾ ਚੱਲਣਾ, ਰਾਤ ਨੂੰ ਪੈਕਿੰਗ ਹੁੰਦੀ ਹੈ, ਦਿਨੇ ਹਲਵਾਈ ਕੱਢ ਜਾਂਦੇ, ਰਾਤ ਨੂੰ ਪੈਕਿੰਗ ਚੱਲਦੀ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਬਟਾਲੇ ਦੀ ਵਿੱਚ ਇੱਕ ਵੱਖਰੇ ਹੀ ਤਰ੍ਹਾਂ ਦਾ ਰੰਗ ਜਿਹੜਾ ਉਹ ਦੇਖਣ ਨੂੰ ਮਿਲਣਾ ਸ਼ੁਰੂ ਹੋ ਚੁੱਕਾ। ਜੇ ਆਪਾਂ ਵਿਆਹ ਪੁਰਬ ਦੀ ਗੱਲ ਕਰੀਏ ਤੇ ਦਸ ਸਤੰਬਰ ਨੂੰ ਹੈ, ਲੇਕਿਨ ਦਸ ਸਤੰਬਰ ਨੂੰ ਤਿੰਨ ਦਿਨ ਦਾ ਜੋੜ ਮੇਲਾ ਆਖਿਆ ਜਾਂਦਾ। ਤਿੰਨ ਦਿਨ ਦਾ ਜੋੜ ਮੇਲਾ ਜਿਹੜਾ ਉਹ ਤਿੰਨ ਦਿਨਾਂ ਦਾ ਨਹੀਂ ਹੈ, ਔਰ ਉਹਦੀਆਂ ਤਿਆਰੀਆਂ ਜਾਂ ਉਹਦੇ ਵਿੱਚ ਇਹ ਕਹਿ ਸਕਦੇ ਸਜਾਵਟਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ। ਚਾਹੇ ਗੁਰਦੁਆਰਾ ਸਿੱਖ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੀ ਗੱਲ ਕਰੀਏ ਜਾਂ ਡੇਰਾ ਸਾਹਿਬ ਦੀ ਗੱਲ ਕਰੀਏ, ਤਾਂ ਉੱਥੇ ਵੀ ਜਿਹੜੀਆਂ ਸੰਗਤਾਂ ਰੋਜ਼ਾਨਾ ਜਿਹੜੀਆਂ ਨਤਮਸਤਕ ਹੋਣ ਪਹੁੰਚ ਰਹੀਆਂ ਨੇ, ਸਜਾਵਟਾਂ ਹੋ ਰਹੀਆਂ ਨੇ ਔਰ ਲੋਕਾਂ ਵੱਲੋਂ ਵੀ ਆਪਣਾ ਇਸ ਤਿਆਰੀ ਦੇ ਵਿੱਚ ਜੁਟੇ ਹੋਏ ਨੇ। ਇਹ ਤਿਆਰੀ ਜਿਹੜੀ ਅੱਜ ਮੈਂ ਦਿਖਾ ਰਿਹਾ, ਇਹ ਤਿਆਰੀ ਉਹ ਹੈ ਕਿ ਜਿਹੜੀਆਂ ਸੰਗਤਾਂ ਇਸ ਵਿਆਹ ਪੁਰਬ ਤੇ ਆਉਣਗੀਆਂ, ਜਿਵੇਂ ਇੱਕ ਇਹ ਕਹਿ ਸਕਦੇ ਕਿ ਜਿਹੜਾ ਮਹਾਨ ਨਗਰ ਕੀਰਤਨ ਦਸ ਤਰੀਕ ਨੂੰ ਜਿਹੜਾ ਇੱਥੇ ਸਜਾਇਆ ਜਾਵੇਗਾ ਬਟਾਲੇ ਨਗਰ ਦੇ ਵਿੱਚ, ਸੁਲਤਾਨਪੁਰ ਲੋਧੀ ਤੋਂ ਇੱਕ ਦਿਨ ਪਹਿਲਾਂ ਬਰਾਤ ਰੂਪੀ ਨਗਰ ਕੀਰਤਨ ਜਿਹੜਾ ਪਹੁੰਚਦਾ ਬਟਾਲੇ ਦੇ ਵਿੱਚ ਔਰ ਦਸ ਤਰੀਕ ਨੂੰ ਬਟਾਲੇ ਦੇ ਵਿੱਚ ਸਜਾਇਆ ਜਾਵੇਗਾ ਉਹ ਨਗਰ ਕੀਰਤਨ, ਤਾਂ ਉਸ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਆ ਉਹ ਇਸ ਦਿਹਾੜੇ ਤੇ ਬਟਾਲੇ ਦੇ ਵਿੱਚ ਪਹੁੰਚਦੀ ਹੈ।
ਨਹੀਂ, ਇੱਧਰਲੇ ਬੰਨੇ ਇੱਧਰ ਭਾਜੀ ਸਿੰਘ ਦੀ।
ਚਾਹੇ ਉਹ ਦੇਸ਼ ਦੀ ਗੱਲ ਕਰੀਏ, ਚਾਹੇ ਵਿਦੇਸ਼ਾਂ ਦੀ ਗੱਲ ਕਰੀਏ, ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਉਹਨਾਂ ਲਈ ਇੱਕ ਆਮਦ ਤੇ ਉਹਨਾਂ ਨੂੰ ਇੱਕ ਇਹ ਕਹਿ ਸਕਦੇ ਜਿਵੇਂ ਭਾਜੀ ਭਾਜੀ ਇੱਕ ਵਿਆਹ ਦੇ ਵਿੱਚ ਭਾਜੀ ਦਿੱਤੀ ਜਾਂਦੀ ਹੈ ਘਰ ਦੇ ਵਿੱਚ, ਉੱਦਾਂ ਦੀ ਇੱਕ ਇਹ ਪ੍ਰਸ਼ਾਦ ਦੇ ਤੌਰ ਤੇ ਜਿਹੜੀ ਮਿਠਾਈਆਂ ਤਿਆਰ ਹੋ ਰਹੀਆਂ। ਔਰ ਤਸਵੀਰਾਂ ਨੇ, ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਤਸਵੀਰਾਂ ਕੁਇੰਟਲਾਂ 'ਚ, ਅੱਗੇ ਕੁਇੰਟਲਾਂ 'ਚ ਸੀ, ਹੁਣ ਟਨਾਂ ਦੇ ਵਿੱਚ ਆ ਚੁੱਕੀ ਹੈ। ਇਹ ਜਿਹੜੀ ਮਠਿਆਈ ਹੈ ਤਿਆਰ ਹੁੰਦੀ ਹੈ ਤੇ ਹੁਣ ਟਨਾਂ ਦੇ ਵਿੱਚ ਹੈ ਔਰ ਤਸਵੀਰਾਂ ਨੇ ਤੁਹਾਡੇ ਸਾਹਮਣੇ। ਔਰ ਦਸ ਦਿਨ ਪਹਿਲਾਂ ਹੀ ਜਿਹੜੀ ਹੈ ਤਿਆਰੀ, ਲਗਭਗ ਦਸ ਦਿਨ ਪਹਿਲਾਂ ਹੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਸੰਗਤਾਂ ਵੱਲੋਂ ਇਹ ਆਪਣੇ ਤੌਰ ਤੇ ਜਿਹੜਾ ਉਹ ਕੀਤਾ ਜਾਂਦਾ ਹੈ। ਹਰ ਵਾਰ ਇਹ ਤਿਆਰੀ ਜਿਹੜੀ ਹੈ ਉਹ ਟੀਚਾ ਲੈ ਕੇ ਚੱਲਦੇ ਨੇ, ਤਾਂ ਜੇ ਟੀਚਾ ਹਰ ਵਾਰ ਦੀ ਟੀਚੇ ਜਿਹੜੇ ਨੇ ਉਹ ਵੱਧਦੇ ਜਾ ਰਹੇ ਨੇ। ਜੇ ਸੰਗਤ ਵੱਧਦੀ ਜਾ ਰਹੀ ਹੈ, ਲੋਕਾਂ ਦੇ ਵਿੱਚ ਉਤਸ਼ਾਹ ਇਸ ਦਿਹਾੜੇ ਨੂੰ, ਉੱਥੇ ਹੀ ਇਹ ਟੀਚਾ ਵੀ ਵੱਧਦਾ ਜਾ ਰਿਹਾ। ਆਪਾਂ ਗੱਲ ਵੀ ਕਰਦੇ ਹਾਂ ਭਾਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਤੇ ਆਪਣਾ ਨਾਮ ਦੱਸ ਦਿਓ ਭਾਜੀ।
ਮੇਰਾ ਨਾਮ ਸਤਨਾਮ ਸਿੰਘ ਜੀ, ਸੇਵਾਦਾਰ ਸਤਨਾਮ ਸਿੰਘ।
ਅੱਛਾ, ਸਤਨਾਮ ਸਿੰਘ ਜੀ, ਇਹ ਮੈਨੂੰ ਇਹ ਦੱਸੋ ਕਿ ਇਹ ਕੁਇੰਟਲਾਂ ਦੇ ਵਿੱਚ ਸ਼ੁਰੂ ਹੋਏ ਸੀ, ਸ਼ਾਇਦ ਟਨਾਂ ਦੇ ਵਿੱਚ ਪਹੁੰਚ ਗਏ।
ਇਹ ਬਾਬੇ ਨਾਨਕ ਦਾ ਲੰਗਰ ਆ ਜੀ, ਬੇਅੰਤ ਹੈ। ਬਾਬਾ ਨਾਨਕ ਬੇਅੰਤ ਆ, ਸੰਗਤ ਦੇਣ ਵਾਲੇ ਵੀ ਬੇਅੰਤ ਆ। ਤੇ ਮਹਾਰਾਜ ਨਾਲ ਸੰਗਤ ਜਦੋਂ ਅਸੀਂ ਵੰਡਦੇ ਤੇ ਹੈਗੇ ਆ, ਜਦੋਂ ਸੰਗਤ ਕੋਈ ਰਹਿ ਜਾਂਦੀ ਹੈ ਨਾ, ਉਦੋਂ ਸਾਡੇ ਮਨ 'ਚ ਹੁੰਦਾ ਵੀ ਨਹੀਂ, ਅਗਲੀ ਵਾਰੀ ਹੋਰ ਵੱਧ ਬਣਾਵਾਂਗੇ, ਅਗਲੀ ਵਾਰੀ ਹੋਰ ਬਣਾਵਾਂਗੇ। ਉਹ ਇਸ ਤਰ੍ਹਾਂ ਹੀ ਟੀਚਾ ਸਾਡਾ ਵੱਧਦਾ ਜਾਣ ਡਿਆ ਹੈ। ਹੁਣ ਇਸ ਟਾਈਮ ਪਿਛਲੀ ਵਾਰੀ ਦਸ ਟਨ ਬਣਾਈ ਸੀ, ਦਸ ਟਨ ਵੀ ਜਦੋਂ ਸਮਾਪਤੀ ਹੋਈ ਹੈ, ਜਦੋਂ ਉਸ ਤੋਂ ਸਾਨੂੰ ਲੱਗਾ ਵੀ ਨਹੀਂ ਯਾਰ ਥੋੜ੍ਹੀ ਸੀ, ਉਸ ਕਰਕੇ ਹੁਣ ਅਸੀਂ ਬਾਰਾਂ ਟਨ ਕੀਤੀ ਆ। ਮਹਾਰਾਜ ਦੀ ਕਿਰਪਾ ਰਹੀ ਤੇ ਜੇ ਇਹਦੀ ਸਾਡੀ ਪੂਰੀ ਹੋ ਗਈ ਠੀਕ ਹੈ, ਨਹੀਂ ਤੇ ਫਿਰ ਅਗਲੇ ਵਾਰੀ ਹੋਰ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਦਾਸ ਦੀ ਸੰਗਤ ਨੂੰ ਸਾਦਾ ਸਹਿਯੋਗ ਆ, ਸੰਗਤ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਹੈ, ਬਹੁਤ ਸੰਗਤ ਉਤਸ਼ਾਹ ਨਾਲ ਕਰਦੀ, ਸਾਨੂੰ ਪੁੱਛਦੀ ਆ। ਸਾਡੇ ਕੋਲ ਨਹੀਂ ਵੀ ਆਇਆ, ਹੁਣ ਅੰਦਰ ਵਾਲੇ ਭਾਜੀ ਸਾਡੇ ਆਏ ਹੋਏ ਨੇ, ਇਹ ਭਾਜੀ ਸਾਡੇ ਆਏ ਨੇ, ਇਹਨਾਂ ਦੀ ਸੇਵਾ 'ਚ ਸਾਡੇ ਕੋਲ ਟਾਈਮ ਨਹੀਂ ਲੱਗਾ, ਨਹੀਂ ਜਾਇਆ ਗਿਆ। ਹੁਣ ਆਪ ਦੇਣ ਆਏ ਨੇ ਚੇਚਾ ਵੀ ਭਾਜੀ ਸਾਡਾ ਹਿੱਸਾ ਪਾਓ ਵਿੱਚ।
ਬਿਲਕੁਲ, ਤੁਸੀਂ ਵੀ ਕਿਹਾ ਕਿ ਸੰਗਤ ਦਾ ਸਹਿਯੋਗ ਤੇ ਰਹਿੰਦਾ, ਲੇਕਿਨ ਇਹ ਜ਼ਿੰਮੇਵਾਰੀ ਕਿੰਨੀ ਕੁ ਵੱਡੀ ਹੈ ਇਸ ਸਮੇਂ ਦੀ?
ਹਾਂ, ਇਹ ਪਿਆਰ ਹੈ ਸਾਡਾ। ਜ਼ਿੰਮੇਵਾਰੀ ਬਹੁਤ ਆ ਜੀ। ਜ਼ਿੰਮੇਵਾਰੀ ਸਾਡੀ, ਅਸੀਂ ਸਟਾਰਟ ਹੋ ਜਾਂਦੇ ਹਾਂ ਦੋ ਮਹੀਨੇ ਤੋਂ ਪਹਿਲਾਂ ਜੀ। ਪਹਿਲਾਂ ਐਰਕੀ ਜਿਸ ਤਰ੍ਹਾਂ ਕੰਧ ਸਾਹਿਬ ਦੀ ਸਾਰੀ ਰਿਪੇਅਰ ਕਰਾਈ, ਦੀਵਾਰਾਂ ਦੀ, ਸਾਰੇ ਬਨੇਰਿਆਂ ਦੀ ਰਿਪੇਅਰ ਕਰਾਉਣ ਤੋਂ ਬਾਅਦ ਉੱਥੇ ਨਾ ਪਾਣੀ ਦੀ ਪ੍ਰੋਬਲਮ ਆਉਂਦੀ ਸੀ। ਅਸੀਂ ਦੋ ਸਮਰਸੀਬਲ ਵੱਡੇ ਬੋਰ ਕਰਾਏ, ਜਿਹੜੇ ਡੂੰਘੇ ਇੱਕ ਸੌ ਸੱਠ ਫੁੱਟ ਦੇ ਡੂੰਘੇ ਬੋਰ ਕਰਾਏ। ਉਸ ਤੋਂ ਬਾਅਦ ਸਾਡੀ ਝੋਲੀ 'ਚ ਉਹਦੀ ਰੰਗ ਦੀ ਸੇਵਾ ਮਿਲੀ। ਰੰਗ ਦੀ ਸੇਵਾ ਵੀ ਅਸੀਂ ਕੋਈ ਵੀਹ ਪੰਜੀ ਦਿਨ ਅਸੀਂ ਰੰਗ ਦੀ ਸੇਵਾ ਕਰਦੇ ਰਹੇ। ਉਸ ਤੋਂ ਬਾਅਦ ਸਾਨੂੰ ਡੇਰਾ ਸਾਹਿਬ ਦੀ ਵੀ ਸੇਵਾ ਮਿਲ ਗਈ, ਰੰਗ ਦੀ ਸੇਵਾ, ਅਸੀਂ ਉਹ ਵੀ ਸਾਰੀ ਸਮਾਪਤੀ ਕੀਤੀ ਆ। ਮਗਰ ਰਾਤ ਨੂੰ ਕੱਲ੍ਹ ਸਾਡੀ ਰਾਤ ਨੂੰ ਸਮਾਪਤੀ ਹੋਈ ਹੈ ਰੰਗ ਦੀ ਵੀ ਸੇਵਾ। ਉਸ ਤੋਂ ਬਾਅਦ ਹੀ ਇਹਨੂੰ ਭਾਜੀ ਨੂੰ ਕੱਢਦੇ ਨੇ, ਅੱਜ ਤੋਂ ਕੋਈ ਅੱਠ ਕੁ ਦਿਨ ਹੋ ਗਏ ਨੇ ਭਾਜੀ ਕੱਢਦੇ ਆ।
ਅੱਠ ਦਿਨ ਹੋ ਗਏ ਨੇ ਤੇ ਅੱਠ ਦਿਨ, ਪੰਜ ਸੱਤ ਦਿਨ ਹੋਰ ਹਜੇ, ਇਹ ਦਿਨ ਰਾਤ ਹੀ ਚੱਲਦਾ ਹੋਏਗਾ ਕੰਮ ਫਿਰ।
ਹਾਂਜੀ ਹਾਂਜੀ, ਅਜੇ ਪੰਜ ਦਿਨ ਹੋਰ ਲੱਗਣੇ ਆ ਜੀ। ਅਜੇ ਦਿਨ ਰਾਤ ਚੱਲਦਾ ਜੀ, ਮੁੜ ਕੇ ਰਾਤ ਨੂੰ ਪੈਕਿੰਗ ਦਾ ਚੱਲਣਾ, ਰਾਤ ਨੂੰ ਪੈਕਿੰਗ ਹੁੰਦੀ ਹੈ, ਦਿਨੇ ਹਲਵਾਈ ਕੱਢ ਜਾਂਦੇ, ਰਾਤ ਨੂੰ ਪੈਕਿੰਗ ਚੱਲਦੀ ਹੈ।
ਇਹਦੇ ਵਿੱਚ ਫਿਰ ਇੱਕ ਪੂਰੀ ਟੀਮ ਦਾ ਕੰਮ,
ਪੂਰੀ ਟੀਮ ਹੈ ਸਾਡੇ ਕੋਲ, ਕਾਫੀ ਟੀਮ, ਸਾਡਾ ਸਾਢੇ ਤਿੰਨ ਸੌ ਮੈਂਬਰ ਆ ਜੋੜੇ ਘਰ ਸੇਵਾ ਸੁਸਾਇਟੀ ਦਾ। ਉਧਰੋਂ ਸਾਡੇ ਕੋਲ ਦੂਜੀ ਪਲੰਬਰਾਂ ਦੀ ਟੀਮ ਹੈ ਕਿ ਮੰਗਾ ਪਲੰਬਰ ਆ ਬਟਾਲੇ 'ਚ ਬਹੁਤ ਮਸ਼ਹੂਰ, ਉਹ ਪੰਜੀ ਤੀਹ ਬੰਦੇ ਉਹ ਆ ਜਾਂਦੇ ਨੇ, ਉਹ ਸ਼ਾਮ ਨੂੰ ਕਰਦੇ ਨੇ। ਸਾਡੀ ਟੀਮ ਰਾਤ ਨੂੰ ਹੁੰਦੀ ਆ, ਰਾਤ ਨੂੰ ਕਰਦੇ ਪੈਕਿੰਗ ਕਰੀਦੀ ਹੈ ਜੀ।
ਇੱਕ ਕੋਸ਼ਿਸ਼ ਹੁੰਦੀ ਹੈ ਕਿ ਮਤਲਬ ਕੋਈ ਜਿਹੜੀ ਸੰਗਤ ਆਵੇ ਉਹ ਖਾਲੀ ਹੱਥ ਨਾ ਜਾਵੇ, ਪ੍ਰਸ਼ਾਦ ਜ਼ਰੂਰ ਲੈ ਕੇ ਜਾਵੇ।
ਨਹੀਂ ਜੀ, ਉਹ ਜੇ ਉਹ ਖਾਲੀ ਚੱਲ ਗਈ ਤਾਂ ਸਾਡੇ ਇੰਨੇ ਬਣਾਉਣ ਦਾ ਵੀ ਸਾਨੂੰ ਕੋਈ ਲਾਭ ਨਹੀਂ ਹੁੰਦਾ। ਅਸੀਂ ਲਾਭ ਉਹਨੇ ਵੀ ਸਾਨੂੰ ਸੰਗਤ ਖੁਸ਼ ਰਹਿਣੀ ਚਾਹੀਦੀ ਸਾਰੀ।
ਕੁਛ ਇੱਦਾਂ ਦਾ ਵੀ ਪਿੱਛੇ ਜੇ ਵੀ ਤੁਸੀਂ ਸ਼ਾਇਦ ਸ਼ੁਰੂ ਕੀਤਾ ਸੀ ਪਿਛਲੀ ਵਾਰ ਕਿ ਜਿਹੜੀ ਸੰਗਤ ਨਹੀਂ ਆ ਸਕਦੀ ਉਹਨਾਂ ਨੂੰ ਭੇਜਿਆ ਵੀ ਜਾ ਸਕਦਾ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਹੁੰਦਾ ਜੀ। ਜਿਸ ਤਰ੍ਹਾਂ ਲਾਗੇ ਲਾਗੇ ਦੇ ਲੋਕਲ, ਜਿਸ ਤਰ੍ਹਾਂ ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ, ਇਹ ਸਾਡੇ ਨੰਬਰ ਤੇ ਕੰਟੈਕਟ ਨੰਬਰ ਦਿੱਤਾ ਹੋਇਆ ਹੈ, ਉਸ ਨੰਬਰ ਤੇ ਕੰਟੈਕਟ ਕਰਕੇ ਸਾਨੂੰ ਦੱਸ ਦੇਣਾ, ਅਸੀਂ ਉੱਥੇ ਭੇਜ ਬੱਸ ਚੜ੍ਹਾ ਦਿੱਤੀ ਹੈ, ਬੱਸੋਂ ਬੱਸ ਚੋਂ ਗਾਂਹ ਲੈ ਕੇ ਆਪਣੇ ਜਿੰਨੇ ਉੱਥੇ ਸੰਗਤ ਹੁੰਦੀ ਹੈ ਉਹਨਾਂ ਵੰਡ ਦਿੰਦੇ ਨੇ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿ ਕਿਵੇਂ ਲੋਕ ਜਿਹੜੇ ਨੇ ਇੱਕ ਉਤਸ਼ਾਹ ਸੰਗਤ ਦੇ ਵਿੱਚ, ਔਰ ਸੰਗਤ ਦੇ ਵਿੱਚ ਉਤਸ਼ਾਹ ਇੱਕ ਇੱਕ ਕਹਿ ਸਕਦੇ ਜੋੜਾ ਘਰ ਸੇਵਾ ਸੁਸਾਇਟੀ ਦੇ ਨਾਂ ਦੇ ਨਾਲ ਸੰਗਤ ਜੁੜੀ ਹੋਈ ਹੈ, ਲੋਕ ਜੁੜੇ ਹੋਏ ਨੇ, ਲੋਕਾਂ ਦਾ ਸਹਿਯੋਗ ਹੈ, ਸੰਗਤ ਦਾ ਸਹਿਯੋਗ ਹੈ। ਭਾਜੀ, ਸੰਗਤ ਦਾ ਤਾਂ ਸਹਿਯੋਗ ਹੈ, ਲੇਕਿਨ ਜ਼ਿੰਮੇਵਾਰੀ ਵੀ ਬੜੀ ਵੱਡੀ ਹੈ।
ਅਸੀਂ ਸਹਿਯੋਗ ਤੋਂ ਬਾਅਦ ਜ਼ਿੰਮੇਵਾਰੀ ਜ਼ਿਆਦਾ ਹੁੰਦੀ ਆ। ਜ਼ਿੰਮੇਵਾਰੀ ਹਰ ਗੱਲ ਦੀ ਸੁਚਤਾ ਵੇਖਣੀ, ਧਿਆਨ ਰੱਖਣਾ ਵੀ ਕਿੱਧਰੋਂ ਕਿੱਧਰੋਂ ਪ੍ਰਸ਼ਾਦ ਕਿਹੜਾ ਕਿਹੜਾ ਬਣ ਗਿਆ, ਕਿੰਨਾ ਬਣ ਗਿਆ, ਹਰ ਸਾਰੀਆਂ ਚੀਜ਼ਾਂ ਟਾਈਮ ਸਿਰ ਸਪਲਾਈ ਕਰਨੀਆਂ, ਹਰ ਚੀਜ਼ ਬੰਦਿਆਂ ਨੂੰ ਦੇਣੀ।
ਸਾਰੇ ਇਸ ਤਰ੍ਹਾਂ ਰਲ ਮਿਲ ਕੇ ਭਰਾਵਾਂ ਤੋਂ ਸਹਿਯੋਗ ਨਾਲ ਹੋਈ ਜਾਂਦਾ ਜੀ।
ਇੱਕ ਟੀਚਾ ਵੀ ਵੱਧਦਾ ਜਾਂਦਾ, ਸ- ਮਤਲਬ ਸੰਗਤ ਦਾ ਇਹ ਕਹਿ ਰਹੀ ਹੈ ਕਿ ਉਤਸ਼ਾਹ ਵੱਧਦਾ ਜਾਂਦਾ, ਟੀਚਾ ਵੱਧਦਾ ਜਾਂਦਾ।
ਸੰਗਤ ਕੋਈ ਵਾਰ ਜਿਹੜਾ ਇੱਕ ਵਾਰੀ ਆ ਕੇ ਦਰਸ਼ਨ ਕਰ ਜਾਂਦਾ ਵੀ ਇੱਥੇ ਮਠਿਆਈ ਬਣਦੀ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਦੀ, ਉਹ ਅਗਲੀ ਵਾਰੀ ਵੱਧ ਚੜ੍ਹ ਕੇ ਉਹ ਆਪਣਾ ਯੋਗਦਾਨ ਹੋਰ ਪਾਉਣ ਲੱਗ ਪੈਂਦਾ ਵਾ। ਸਾਡੇ ਨਾ ਕਹਿਣ ਦੇ ਬਾਵਜੂਦ ਵੀ ਅਗਲੇ ਕਹਿੰਦੇ, ਨਹੀਂ, ਸਾਡੀ ਸੇਵਾ ਲਾਓ, ਸਾਡੀ ਸੇਵਾ ਲਾਓ, ਸਾਡੀ ਸੇਵਾ ਲਾਓ। ਸੰਗਤ ਜਾਣ ਆਪ ਹੀ ਜਾ ਆਪ ਹੀ ਉਤਸ਼ਾਹ ਬੜਾ ਸੰਗਤ ਚ। ਫਿਰ ਜਦੋਂ ਪੈਕਿੰਗ ਕਰੀਦੀ ਆ, ਸੰਗਤ ਆਪ ਹੀ ਆ ਕੇ ਸੰਗਤ ਹੀ ਪੈਕ ਕਰਾਉਂਦੀ ਹੈ ਨਾਲ। ਅਸੀਂ ਕੋਈ ਬੰਦੇ ਵੱਖਰੇ ਨਹੀਂ ਲਾਉਂਦੇ ਸੰਗਤ ਪੈਕ ਕਰਨ ਵਾਲੇ। ਸਾਰੇ ਕੰਮ ਸੰਗਤ ਹੀ ਕਰਦੀ, ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਐਡਾ ਵੱਡਾ ਉਪਰਾਲਾ ਹੋ ਗਿਆ ਵੀ ਦਸ ਟਨ ਤੋਂ ਵੀ ਟੀਚਾ ਪਾਰ ਹੋ ਗਿਆ ਸਾਡਾ।
ਬਿਲਕੁਲ, ਤੁਸੀਂ ਦੇਖਿਆ ਕਿ ਪਿਛਲੀ ਵਾਰ ਟਨਾਂ ਦੇ ਵਿੱਚ ਦਸ ਟਨ ਤੱਕ ਪਹੁੰਚੇ ਸੀ ਤਾਂ ਲੱਗਦਾ ਸੀ ਕਿ ਟਨਾਂ ਦੇ ਵਿੱਚ ਪਹੁੰਚ ਗਏ, ਲੇਕਿਨ ਉਹ ਉਹ ਟੀਚਾ ਜਿਹੜਾ ਵੱਧਦਾ ਜਾ ਰਿਹਾ। ਔਰ ਤੁਸੀਂ ਦੇਖ ਹੀ ਸਕਦੇ ਹੋ ਮਿਠਾਈਆਂ ਜਿਹੜੇ ਵੱਖ-ਵੱਖ ਤਰ੍ਹਾਂ ਦੀ, ਜਿਵੇਂ ਕਿ ਇੱਕ ਵਿਆਹ ਵਾਲੇ ਘਰ ਦੇ ਵਿੱਚ ਮਿਠਾਈਆਂ ਤਿਆਰ ਹੁੰਦੀਆਂ। ਇੱਥੇ ਨਗਰ ਕੀਰਤਨ ਜਿਸ ਦਿਨ ਹੋਏਗਾ ਦਸ ਤਰੀਕ ਨੂੰ, ਉਸ ਤੋਂ ਬਾਅਦ ਜਦੋਂ ਸੰਗਤ ਵਾਪਸ ਘਰਾਂ ਨੂੰ ਜਾਂਦੀ ਹੈ ਤਾਂ ਉਹ ਇੱਥੋਂ ਇਹ ਜਿਹੜਾ ਬਣਿਆ ਪ੍ਰਸ਼ਾਦ ਆ, ਇਹ ਮਿਠਾਈਆਂ ਦਾ ਪ੍ਰਸ਼ਾਦ ਜਿਹੜਾ ਉਹ ਸੰਗਤਾਂ ਨੂੰ ਜਿਹੜਾ ਵਰਤਾਇਆ ਜਾਏਗਾ। ਔਰ ਤਸਵੀਰਾਂ ਦੇਖ ਸਕਦੇ ਹੋ, ਬਾਰਾਂ ਟਨ ਮਿਠਾਈ ਜਿਹੜੀ ਆ ਉਹ ਬਣਾਉਣ ਦਾ ਟੀਚਾ, ਔਰ ਉਹਦੇ ਲਈ ਪੂਰੀ ਸੰਗਤ, ਬਟਾਲੇ ਸ਼ਹਿਰ ਦੀ ਸੰਗਤ ਬੜਾ ਉਤਸ਼ਾਹ ਹੈ ਔਰ ਜੁੜੀ ਹੋਈ ਹੈ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।